ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਦੇ ਵਿੱਚ। ਉਮੀਦ ਕਰਦਾ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰ ਹਫਤੇ ਤੁਹਾਡੇ ਲਈ ਕੋਈ ਨਾ ਕੋਈ ਸੈਕਿੰਡ ਹੈਂਡ ਟਰੈਕਟਰ ਲੈ ਕੇ ਆਉਣੇ ਆ, ਉਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਸਭ ਦਾ ਹਰਮਨ ਪਿਆਰਾ ਟਰੈਕਟਰ ਲੈ ਕੇ ਆਏ ਆ, ਜੋ ਕਿ ਹੈ ਜੀ swaraj 855। ਅੱਜ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। ਪਹਿਲਾਂ ਤੁਸੀਂ ਕੁਝ ਝਲਕੀਆਂ ਦੇਖ ਲਓ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਇਹਦੇ ਬਾਰੇ ਪੂਰੀ ਡਿਟੇਲ 'ਚ ਗੱਲਬਾਤ। ਝੁਕਦਾ ਨਹੀਂ ਹਾਲਾਤਾਂ ਦੇ ਅੱਗੇ, ਇਹ ਸਵਰਾਜ ਕਿਸਾਨਾਂ ਦੀ ਸੱਚੀ ਤਾਕਤ ਹੈ। ਹਾਂਜੀ ਕਿਸਾਨ ਵੀਰੋ, ਕਿਸਾਨ ਟਰੈਕਟਰ ਤੇ ਅੱਜ ਆਪਾਂ ਤੁਹਾਡੇ ਲਈ swaraj 855 ਲੈ ਕੇ ਆਏ ਹਾਂ। ਤੁਸੀਂ ਝਲਕੀਆਂ ਦੇ ਵਿੱਚ ਟਰੈਕਟਰ ਦੇਖ ਹੀ ਲਿਆ, ਕਮਾਲ ਦੀ ਹਾਲਤ ਪਈ ਹੈ ਟਰੈਕਟਰ ਦੀ। ਇਸ ਬਾਰੇ ਕਰਾਂਗੇ ਆਪਾਂ ਪੂਰੀ ਡਿਟੇਲ 'ਚ ਗੱਲਬਾਤ। ਇਹ ਟਰੈਕਟਰ ਤੁਹਾਡੇ ਲਈ ਇੱਕ ਵਧੀਆ ਚੁਆਇਸ ਹੋ ਸਕਦੀ ਆ, ਸੋ ਵੀਡੀਓ ਦੇ ਨਾਲ ਬਣੇ ਰਹੋ। ਰੇਟ ਵੀ ਤੁਹਾਨੂੰ ਵਾਜਬ ਦੇਣ ਦੀ ਕੋਸ਼ਿਸ਼ ਕਰਾਂਗੇ। ਕਰਦੇ ਆਪਾਂ ਟਰੈਕਟਰ ਦੀ ਗੱਲਬਾਤ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ ਇੰਜਨ ਤੋਂ। ਇਹ ਟਰੈਕਟਰ 55 HP category ਦੇ ਵਿੱਚ ਇਹ ਟਰੈਕਟਰ ਆਉਂਦਾ। 3 ਸਿਲੰਡਰ ਇੰਜਨ ਦੇ ਨਾਲ 3307 cc ਇਸ ਦਾ ਇੰਜਨ, ਜੋ ਕਿ 2000 RPM ਤੇ ਆਪਦੀ ਪੂਰੀ ਪਾਵਰ ਪ੍ਰਦਾਨ ਕਰਦਾ। ਇਹ ਸੀ ਗੱਲਬਾਤ ਇਸ ਦੇ ਇੰਜਨ ਦੀ। ਹੁਣ ਜੇ ਆਪਾਂ ਗੱਲਬਾਤ ਕਰੀਏ ਇਸ ਦੇ ਟਰਾਂਸਮਿਸ਼ਨ ਦੀ, ਜਾਣੀ ਕਿ ਗੇਅਰ ਬਾਕਸ ਦੀ, ਤਾਂ ਕਨਸਟੈਂਟ ਮੈਸ਼ ਟਰਾਂਸਮਿਸ਼ਨ ਦੇ ਨਾਲ ਇਹ ਟਰੈਕਟਰ ਆਉਂਦਾ। ਡਬਲ ਕਲੱਚ ਆ। ਕਲੱਚ ਦੀ ਗੱਲ ਕਰੀਏ ਤੇ ਇੰਡੀਪੈਂਡੈਂਟ PTO clutch ਦੇ ਨਾਲ ਇਹ ਟਰੈਕਟਰ ਆਉਂਦਾ। ਸਮੂਥ ਗੇਅਰ ਸ਼ਿਫਟਿੰਗ ਆ ਟਰੈਕਟਰ ਦੀ। 2 ਸਪੀਡ 'ਚ ਇਹ ਟਰੈਕਟਰ ਆਉਂਦਾ ਹਾਈ ਲੋ ਦੇ ਨਾਲ, ਕਿਉਂਕਿ ਮਾਡਲ 2020 ਆ। ਤੁਹਾਨੂੰ ਮਾਡਲ ਮੈਂ ਦੱਸ ਦਵਾਂ, ਮਾਡਲ ਹੈਗਾ 2020। ਉਸ ਟਾਈਮ 3 ਸਪੀਡ ਟਰੈਕਟਰ ਨਹੀਂ ਅਜੇ ਆਏ ਸੀ, 2 ਸਪੀਡ ਟਰੈਕਟਰ ਆਉਂਦੇ ਸੀ। ਹਾਈ ਲੋ ਦੇ ਨਾਲ ਇਹ ਟਰੈਕਟਰ, ਜਾਣੀ ਕਿ 8 ਫਾਰਵਰਡ ਸਪੀਡਾਂ ਹੋ ਗਈਆਂ ਤੇ 2 ਇਸ ਦੀਆਂ ਰਿਵਰਸ ਸਪੀਡ ਹੋ ਗਈਆਂ। ਹੁਣ ਜੇ ਆਪਾਂ ਗੱਲ ਕਰੀਏ ਇਸ ਦੀ ਕੰਡੀਸ਼ਨ ਦੀ, ਕੰਡੀਸ਼ਨ ਤੁਸੀਂ ਟਰੈਕਟਰ ਦੀ ਹਾਈਲਾਈਟਸ ਵਿੱਚ ਵੀ ਦੇਖ ਲਈ ਹੋਊਗੀ, ਬਾਕੀ ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਪਿਆ। ਬੈਕ ਸਾਈਡ ਤੋਂ ਤੁਹਾਨੂੰ ਮੈਂ ਜੇ ਇਸ ਦੀ ਕੰਡੀਸ਼ਨ ਚੈੱਕ ਕਰਾਵਾਂ, ਜ਼ਿਮੀਂਦਾਰਾਂ ਵਿੱਚ ਚੱਲਿਆ ਹੋਇਆ, ਘੱਟ ਚੱਲਿਆ ਹੋਇਆ ਟਰੈਕਟਰ। ਚੱਲੇ ਦੀ ਗੱਲ ਕਰੀਏ ਤੇ ਲਗਭਗ 2100 ਘੰਟਾ ਇਹ ਟਰੈਕਟਰ ਚੱਲਿਆ ਹੋਇਆ, ਮਾਡਲ 2020। ਹੁਣ ਆਪਾਂ ਗੱਲ ਕਰੀਏ ਇਸ ਦੇ PTO ਦੀ, ਤਾਂ ਇਸ ਦਾ PTO 540 ਚੱਕਰਾਂ 'ਚ ਇਹ PTO ਆਉਂਦੀ ਆ, ਨਾਲ ਇਹ ਗੇਅਰਾਂ 'ਚ ਵੀ ਚੱਲਦੀ ਆ। ਤੁਸੀਂ ਦੇਖ ਸਕਦੇ ਹੋ ਲੀਵਰ ਲੱਗਾ ਹੋਇਆ 540 ਤੇ ਨਾਲ ਗੇਅਰਾਂ ਵਾਲੀ PTO crypto ਤੇ ਰਿਵਰਸ PTO ਦੇ ਨਾਲ ਇਹ ਟਰੈਕਟਰ ਆਉਂਦਾ। PTO ਦੀ ਪਾਵਰ ਵੀ ਬਹੁਤ ਵਧੀਆ ਟਰੈਕਟਰ ਦੀ, ਜਿਹਦਾ ਕਰਕੇ ਰੂਟਾਵੇਟਰ, ਥ੍ਰੈਸ਼ਰ ਲਾ ਲਓ, ਹੈਵੀ ਇੰਪਲੀਮੈਂਟ ਚਲਾਉਣ ਦੇ ਵਿੱਚ ਇਹ ਟਰੈਕਟਰ ਵਧੀਆ ਆਪਦੀ ਇੱਕ ਸ਼ਮਤਾ ਰੱਖਦਾ ਵਾ। ਆਪਾਂ ਹੁਣ ਹਾਈਡ੍ਰੋਲਿਕਸ ਅਤੇ ਲਿਫਟ ਦੀ ਗੱਲ ਵੀ ਕਰ ਹੀ ਲਈਏ। ਜੇ ਆਪਾਂ ਲਿਫਟ ਦੀ ਗੱਲ ਕਰੀਏ ਤੇ ਇਸ ਦੀ ਲਿਫਟ ਪਾਵਰ 20 ਕੁਇੰਟਲ ਯਾਨੀ ਕਿ 2000 ਕਿਲੋ ਇਸ ਦੀ ਲਿਫਟ ਪਾਵਰ। ਜੇ ਹੁਣ ਆਪਾਂ ਇਸ ਦੇ ਲਿੰਕੇਜ ਪੁਆਇੰਟ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ 3 ਪੁਆਇੰਟ ਐਡਜਸਟੇਬਲ ਇਸ ਦਾ ਲਿੰਕੇਜ ਪੁਆਇੰਟ ਆਉਂਦੇ ਨੇ, ਜਿਹਦੇ ਨਾਲ ਇਸ ਦੀ ਲਿਫਟ ਸੈਂਸਿੰਗ ਬਹੁਤ ਵਧੀਆ ਟਰੈਕਟਰ ਦੀ। MB plough ਵਗੈਰਾ ਟਰੈਕਟਰ ਵਧੀਆ ਚਲਾ ਸਕਦਾ, ਡਬਲ ਡਿਸਟ੍ਰੀਬਿਊਟਰ ਦੇ ਨਾਲ ਇਹ ਟਰੈਕਟਰ ਆਉਂਦਾ। ਇਹ ਆਪਾਂ ਗੱਲਬਾਤ ਕੀਤੀ ਸੀ ਲਿਫਟ ਦੀ ਤੇ ਇਸ ਦੇ PTO power ਬਾਰੇ। ਹੁਣ ਆਪਾਂ ਇਸ ਦੇ ਟਾਇਰਾਂ ਲਾਈਏ। ਟਰੈਕਟਰ ਦੇ ਚਾਰੋਂ ਟਾਇਰ ਬਿਲਕੁਲ ਨਵੇਂ ਆ। ਅਗਲੇ ਟਾਇਰ ਇਸ ਦੇ ਗੁੱਡੀਅਰ ਦੇ 750 16 ਦੇ, 100% ਹੀ ਕੰਡੀਸ਼ਨ ਪਈ ਆ ਟਾਇਰਾਂ ਦੀ। ਤੇ ਮਗਰਲੇ ਟਾਇਰ JK tyre 16 number 1 14 9 28 ਵਾਲੇ ਇਸ ਦੇ ਮਗਰਲੇ ਟਾਇਰ ਆ, ਬਿਲਕੁਲ ਨਵੇਂ ਇਸ ਦੇ ਟਾਇਰ ਮਗਰਲੇ ਪਏ ਆ। ਹੁਣ ਆਪਾਂ ਜੇ ਬਾਕੀ ਇਸ ਦੇ ਫੀਚਰਾਂ ਬਾਰੇ ਗੱਲ ਕਰੀਏ ਤਾਂ ਇਹ ਟਰੈਕਟਰ ਪਾਵਰ ਸਟੀਅਰਿੰਗ ਦੇ ਨਾਲ ਇਹ ਟਰੈਕਟਰ ਆਉਂਦਾ। ਮੀਟਰ ਵਗੈਰਾ ਇਸ ਟਰੈਕਟਰ 'ਚ ਡਿਜੀਟਲ ਆਉਂਦਾ। ਕੰਫਰਟੇਬਲ ਸੀਟ ਆ ਟਰੈਕਟਰ ਦੀ, ਵੱਡੀ ਸੀਟ ਆਉਂਦੀ ਸੀ ਇਸ ਟਰੈਕਟਰ ਦੇ ਵਿੱਚ। ਤੇ ਜੇ ਆਪਾਂ ਫਰੰਟ ਐਕਸਲ ਦੀ ਗੱਲ ਕਰੀਏ ਤੇ ਐਡਜਸਟੇਬਲ ਹਿੱਸੇ ਦੇ ਨਾਲ ਇਸ ਦਾ ਫਰੰਟ ਐਕਸਲ ਆਉਂਦਾ ਸੀ। ਹੁਣ ਕੁਝ ਗੱਲਾਂ ਆਪਾਂ ਟਰੈਕਟਰ ਦੀ ਖੂਬਸੂਰਤੀ ਬਾਰੇ ਵੀ ਕਰ ਲਈਏ। ਟਰੈਕਟਰ ਬਹੁਤ ਸੋਹਣਾ ਵਾ, ਰੰਗ ਪੇਂਟ ਦਾ ਸਾਰਾ ਓਰੀਜਨਲ ਪਿਆ ਟਰੈਕਟਰ। ਜਿਹੜੀ ਚੀਜ਼ ਆਪਾਂ ਪੇਂਟ ਕਰਾਈ ਉਹ ਆਪਾਂ ਕਸਟਮਰ ਨੂੰ ਦੱਸ ਕੇ ਦੇਵਾਂਗੇ। ਅਗਲੇ ਹਿੱਸੇ ਤੇ ਇੱਥੇ ਆਪਾਂ ਥੋੜੀ ਬਹੁਤ ਟੱਚਿੰਗ ਕਰਵਾਈ ਆ, ਯਾਨੀ ਕਿ ਸਕ੍ਰੈਚ ਵਗੈਰਾ ਸੀ। ਕਈ ਵਾਰ ਕਸਟਮਰ ਟਰੈਕਟਰ ਖੁੱਬਦਾ ਵਗੈਰਾ, ਕੋਈ ਵਾਰ tochan ਕੋਈ ਅਗਲਾ ਹਿੱਸੇ ਨੂੰ ਪਾ ਲੈਂਦਾ, ਇਸ ਕਰਕੇ ਇੱਥੇ ਸਕ੍ਰੈਚ ਵਗੈਰਾ ਸੀ, ਇਹ ਆਪਾਂ ਰੀਪੇਂਟ ਕਰਵਾਇਆ ਵਾ। ਥੋੜਾ ਬਹੁਤ ਟੱਚਿੰਗ ਆ ਮਤਲਬ। ਤੇ ਬਾਕੀ ਇੰਜਨ ਵਗੈਰਾ ਦਾ ਸਾਰਾ ਓਰੀਜਨਲ ਆ ਟਰੈਕਟਰ, ਸ਼ੋ ਦਾ ਸਾਰਾ ਓਰੀਜਨਲ ਆ ਟਰੈਕਟਰ। ਬਾਕੀ ਮੈਂ ਟਰੈਕਟਰ ਤੁਹਾਨੂੰ ਚਲਾ ਕੇ ਵੀ ਇੱਕ ਵਾਰ ਚੈੱਕ ਕਰਵਾ ਦਿੰਦਾ ਮੈਂ। ਲੋ ਜੀ, ਟਰੈਕਟਰ ਹੋ ਗਿਆ ਸਟਾਰਟ। ਪਾ ਲਿਆ ਜੀ ਆਪਾਂ ਬੈਕ ਵਾਲਾ ਗੇਅਰ।
ਪਹਿਲਾ ਗੇਅਰ ਜੀ, ਦੂਜਾ, ਬਿਨਾਂ ਰੇਸ ਕੀਤੇ ਦੂਜੇ ਗੇਅਰ 'ਚ ਆ ਜੀ। ਧੂੰਆਂ ਬਿਲਕੁਲ ਨਹੀਂ ਦਿਖਾਉਂਦਾ ਟਰੈਕਟਰ, ਆਪਣੇ ਆਪ ਆਪਦੀ ਬੈਕਅਪ ਟਾਰਕ ਦਿਖਾ ਰਿਹਾ। ਬ੍ਰੇਕਾਂ ਨੱਪੀਆਂ ਹੋਈਆਂ ਜੀ ਆਪਾਂ। ਦੇਖੋ, ਧੂੰਆਂ ਬਿਲਕੁਲ ਨਹੀਂ ਗਾ ਟਰੈਕਟਰ 'ਚ। ਇਹ ਆਪਣਾ ਦੂਜੇ ਗੇਅਰ 'ਚ ਸੀ ਆਪਾਂ, ਹੁਣ ਆਪਾਂ ਪਹਿਲਾ ਪਾਇਆ ਤੇ ਬਿਨਾਂ ਰੇਸ ਕੀਤੇ। ਚੱਕਰ ਤੁਸੀਂ ਦੇਖ ਸਕਦੇ ਆਈਡਲ। ਇੰਜਨ ਦਾ ਬਿਲਕੁਲ ਪੂਰਾ ਪਿਆ ਟਰੈਕਟਰ। ਥੱਲੇ ਉਤਰ ਕੇ ਤੁਹਾਨੂੰ ਬਾਕੀ ਕੰਡੀਸ਼ਨ ਦਿਖਾ ਦਿੰਦਾ ਮੈਂ ਟਰੈਕਟਰ ਦੀ। ਲਓ ਜੀ, ਪੰਪ ਵਗੈਰਾ ਸਾਰਾ ਸੀਲਡ ਆ ਟਰੈਕਟਰ ਦਾ ਅਜੇ ਤੱਕ। ਬਾਕੀ ਕੰਡੀਸ਼ਨ ਤੁਸੀਂ ਦੇਖ ਹੀ ਲਈ ਹੈ ਟਰੈਕਟਰ ਦੀ। ਸਮਝ ਲਓ ਟਰੈਕਟਰ 95% ਕੰਡੀਸ਼ਨ ਪਈ ਹੈ ਟਰੈਕਟਰ ਦੀ। ਲੈਸ ਡਰੀਵਨ ਟਰੈਕਟਰ, 5 ਸਟਾਰ ਦੇ ਨਾਲ ਆਇਆ ਹੈ, ਫੁੱਲ ਟੌਪ ਮਾਡਲ ਹੈ ਟਰੈਕਟਰ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਮੈਂ PTO ਬਾਰੇ ਦੱਸਤਾ, ਇੰਡੀਪੈਂਡੈਂਟ PTO clutch ਆਉਂਦਾ ਸੀ ਇਸ ਮਾਡਲ ਦੇ ਵਿੱਚ। ਕਮੈਂਟ ਕਰਕੇ ਪਹਿਲਾਂ ਤਾਂ ਇਹ ਦੱਸਿਓ ਵੀ ਤੁਹਾਨੂੰ ਨਵੀਂ ਸ਼ੋਅ ਹੋਣ ਵਾਲੀ ਸ਼ੋਅ ਪਸੰਦ ਆ ਜਾਂ ਤੁਹਾਨੂੰ ਇਹ ਪੁਰਾਣੀ ਸ਼ੋਅ ਪਸੰਦ ਸੀ swaraj 855 ਦੀ। ਹੁਣ ਜੇ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਦਿੱਤਾ। ਮਾਡਲ ਇਹ ਹੈਗਾ ਜੀ 2020। ਨੰਬਰ ਇਸ ਦਾ ਹਰਿਆਣਾ ਨੰਬਰ ਹੈ ਜੀ, ਮੌਕੇ ਤੇ ਫਸਟ ਓਨਰ ਦੇ ਨਾਮ ਤੇ ਆ। ਜਿਹੜਾ ਮੇਰਾ ਕਿਸਾਨ ਵੀਰ ਕੋਈ ਪੰਜਾਬ ਚ ਲਊਗਾ, ਆਪਾਂ ਉਹਨਾਂ ਨੂੰ NOC ਕਢਵਾ ਕੇ ਦੇਵਾਂਗੇ। NOC ਦਾ ਖਰਚਾ ਸਾਰਾ ਸਾਡਾ ਹੋਊਗਾ। NOC ਅਸੀਂ ਉਹਨਾਂ ਨੂੰ ਕਢਵਾ ਕੇ ਦੇਵਾਂਗੇ। ਕਸਟਮਰ ਦੇ ਨਾਮ ਤੇ ਟਰੈਕਟਰ ਵੀ ਹੋ ਜੂ, ਨਾਲ ਹੀ ਪੰਜਾਬ ਨੰਬਰ ਵੀ ਇਸ਼ੂ ਹੋ ਜੂਗਾ। RC ਵਗੈਰਾ ਸਾਰੇ ਇੱਕ ਪੇਪਰ ਤੁਹਾਨੂੰ ਇਸ ਦੇ ਕੰਪਲੀਟ ਮਿਲਣਗੇ। ਹੁਣ ਜੇ ਗੱਲ ਕਰੀਏ ਆਪਾਂ ਟਰੈਕਟਰ ਦੇ ਰੇਟ ਦੀ, ਤਾਂ ਟਰੈਕਟਰ ਦਾ ਰੇਟ ਆਪਾਂ ਰੱਖਿਆ ਵਾ 6 ਲੱਖ ਰੁਪਇਆ। ਚਾਰੇ ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ। ਤੁਸੀਂ ਖਰੀਦਣ ਲਈ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਪਾਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਕਿ ਇੱਕ ਆਪਾਂ ਨਵੀਂ ਸੀਰੀਜ਼ ਸ਼ੁਰੂ ਕਰੀਏ, ਜਿਹਦੇ ਵਿੱਚ ਕੋਈ ਵੀ ਕੰਪਨੀ ਨਵੇਂ ਟਰੈਕਟਰ ਲਾਂਚ ਕਰਦੀ ਹੈ, ਤੁਹਾਨੂੰ ਉਹਦੇ ਬਾਰੇ ਪੂਰਾ ਡਿਟੇਲ review ਦਿੱਤਾ ਜਾਵੇ, ਜਿਸ ਨਾਲ ਕਿਸਾਨ ਵੀਰਾਂ ਨੂੰ ਨਵੀਂ ਚੀਜ਼ ਖਰੀਦਣ ਤੋਂ ਪਹਿਲਾਂ ਉਸਦੇ ਸਾਰੀ ਸਪੈਸੀਫਿਕੇਸ਼ਨਾਂ ਬਾਰੇ ਸਭ ਕੁਝ ਪਤਾ ਹੋਵੇ ਕਿਸਾਨਾਂ ਨੂੰ।
ਤੇ ਉਹ ਆਪਣਾ ਸਹੀ ਫੈਸਲਾ ਲੈ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਟਰੈਕਟਰ ਤੁਹਾਨੂੰ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਣਾ। ਬਾਕੀ ਖਰੀਦਣ ਲਈ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।